1000 ਰੁਪਈਆ ਵੀ ਬਹੁਤ ਜਲਦੀ ਦਊ।
ਮੈਮ, ਮੈਂ ਕਹਿੰਦਾ
ਅਸੀਂ ਔਰਤਾਂ ਨਾਲ ਰਿਲੇਟਡ ਹਰੇਕ ਸਕੀਮ ਨੂੰ ਇੱਕ ਸਪੌਟ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਚ ਸ਼ਗਨ ਸਕੀਮ ਵੀ ਸਾਡੇ ਵਿਭਾਗ ਦੀ ਇੱਕ ਸਕੀਮ ਹੈ। ਸੋ ਬਹੁਤ ਪਹਿਲਾਂ ਗੱਲਾਂ ਆਉਂਦੀਆਂ ਹੁੰਦੀਆਂ ਸੀ ਜੀ ਟਾਈਮ ਤੇ ਨਹੀਂ ਆਉਂਦੀ, ਤਾਂ ਤੁਸੀਂ ਅੱਜ ਦੇਖ ਹੀ ਲਿਆ ਕਿ ਸਾਡੀਆਂ ਚੂੜੇ ਪਾਏ ਹੋਏ ਜਿਨ੍ਹਾਂ ਕੁੜੀਆਂ ਨੇ, ਉਹਨਾਂ ਨੂੰ ਅਸੀਂ ਪੂਰੇ ਟਾਈਮ ਤੇ ਜਿਹੜੀ ਸ਼ਗਨ ਸਕੀਮ ਡਿਸਟ੍ਰੀਬਿਊਟ ਕਰ ਰਹੇ ਹਾਂ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਸਕੀਮ ਦਾ ਲਾਭ ਹਰ ਲੋੜਵੰਦ ਤੱਕ ਪਹੁੰਚੇ।
ਆਂਗਣਵਾੜੀ।
ਦੇਖੋ ਜੀ, ਅੱਜ ਬਠਿੰਡਾ ਵਿਖੇ ਅਸੀਂ ਜੋ ਸਾਡੇ ਵਿਭਾਗ ਵੱਲੋਂ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਜੋ ਲੜੀ ਚਲਾਈ ਜਾ ਰਹੀ ਹੈ ਕੈਂਪਾਂ ਦੀ, ਉਹਦੇ ਵਿੱਚ ਅਸੀਂ ਮਹਿਲਾਵਾਂ ਦੀ ਸਿਹਤ ਤੇ ਰੋਜ਼ਗਾਰ ਨੂੰ ਲੈ ਕੇ ਕੈਂਪਸ ਲਗਾਏ ਔਰ ਨਾਲ ਹੀ ਅਸੀਂ ਧੀਆਂ ਦੀ ਲੋਹੜੀ ਵੀ ਨਾਲ ਨਾਲ ਮਨਾ ਰਹੇ ਹਾਂ। ਬੇਸਿਕਲੀ ਕਹਿ ਲਓ ਕਿ ਵੂਮਨ ਐਮਪਾਵਰਮੈਂਟ ਦੀ ਗੱਲ ਹਰ ਜ਼ਿਲ੍ਹੇ ਵਿੱਚ ਜਾ ਕੇ ਕਰ ਰਹੇ ਹਾਂ ਔਰ ਅੱਜ ਬਠਿੰਡਾ ਦੀ ਧਰਤੀ ਦੇ ਉੱਪਰ ਵੀ ਇਹੀ ਗੱਲ ਕਰਨ ਆਏ ਹਾਂ ਔਰ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਹਿਲਾਵਾਂ ਨੇ, ਭੈਣਾਂ ਨੇ ਹਿੱਸਾ ਲਿਆ। ਇਹ ਇੱਕ ਪੰਜਾਬ ਦੇ ਵਿਕਾਸ ਦੀ ਵੱਧਦੀ ਨਿਸ਼ਾਨੀ ਹੈ ਕਿ ਜੇ ਸਾਡੀਆਂ ਮਹਿਲਾਵਾਂ ਅੱਗੇ ਆਉਣ ਲੱਗੀਆਂ ਤਾਂ ਵਾਕਈ ਅਸੀਂ ਇੱਕ ਬਹੁਤ ਸੋਹਣਾ ਸਮਾਜ ਸਿਰਜ ਰਹੇ ਹਾਂ।
ਐਮਐਲਏ ਜਗਰੂਪ ਸਿੰਘ ਗਿੱਲ ਨਹੀਂ ਨਜ਼ਰ ਆਏ ਜੀ, ਬਾਕੀ ਸਾਰੇ ਚੇਅਰਮੈਨ ਸਾਹਿਬ ਨੇ।
ਉਹਨਾਂ ਦਾ ਬੇਟਾ।
ਦੇਖੋ, ਉਹਨਾਂ ਦੀ ਪ੍ਰੋਬਲਮ ਕਈ ਵਾਰੀ ਕੋਈ ਨਿੱਜੀ ਆ ਜਾਂਦੀ ਹੈ ਉਹਦੇ।
ਵੀਡੀਓ ਵੀ ਪਾਈ ਹੈ, ਨਾਰਾਜ਼ ਵੀ ਨਜ਼ਰ ਆ ਰਹੇ।
ਨਹੀਂ, ਮੇਰੇ ਨਾਲ ਤਾਂ ਕੀ ਨਾਰਾਜ਼ਗੀ ਹੈ, ਮੀਟਿੰਗ ਹੈ।
ਮੀਟਿੰਗ ਹੈ।
ਹਾਂ, ਨਾਰਾਜ਼ਗੀ ਪ੍ਰੋਗਰਾਮਾਂ 'ਚ ਤਾਂ ਕੋਈ ਨਹੀਂ ਹੁੰਦੀ।
ਚੰਡੀਗੜ੍ਹ। ਮੈਡਮ, 10 ਕੰਪਨੀਆਂ ਵੀ ਇੱਥੇ ਆਈਆਂ ਸੀਗੀਆਂ, ਕਿੰਨੇ ਕੁ ਲੋਕਾਂ ਨੂੰ ਰੋਜ਼ਗਾਰ ਜਿਹੜਾ ਮਿਲਿਆ ਇੱਥੇ ਲੱਗਿਆ ਸੀਗਾ?
ਦੇਖੋ ਜੀ, ਹਲੇ ਤਾਂ ਚੱਲ ਰਿਹਾ ਕੈਂਪ। ਅਸੀਂ 10 ਬੱਚਿਆਂ ਨੂੰ ਉੱਪਰ ਜਿਹੜੇ ਡਿਸਟ੍ਰੀਬਿਊਟ ਕਰ ਚੁੱਕੇ ਆ ਉਹਨਾਂ ਦੇ ਅਲਾਟਮੈਂਟ ਲੈਟਰਸ। ਬਾਕੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਬੱਚੀਆਂ ਜਿਹੜੀਆਂ ਇੱਥੇ ਟੈਲੈਂਟ ਰੱਖਦੀਆਂ ਨੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਦੇ ਕੇ ਭੇਜੀਏ।
ਮੈਡਮ, ਅੱਜ ਸ਼ਗਨ ਸਕੀਮ ਦੇ ਚੈੱਕ ਵੀ ਵੰਡੇ ਗਏ ਆ ਮਹਿਲਾਵਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਔਰਤਾਂ ਨਾਲ ਰਿਲੇਟਡ ਹਰੇਕ ਸਕੀਮ ਨੂੰ ਇੱਕ ਸਪੌਟ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਚ ਸ਼ਗਨ ਸਕੀਮ ਵੀ ਸਾਡੇ ਵਿਭਾਗ ਦੀ ਇੱਕ ਸਕੀਮ ਹੈ। ਸੋ ਬਹੁਤ ਪਹਿਲਾਂ ਗੱਲਾਂ ਆਉਂਦੀਆਂ ਹੁੰਦੀਆਂ ਸੀ ਜੀ ਟਾਈਮ ਤੇ ਨਹੀਂ ਆਉਂਦੀ, ਤਾਂ ਤੁਸੀਂ ਅੱਜ ਦੇਖ ਹੀ ਲਿਆ ਕਿ ਸਾਡੀਆਂ ਚੂੜੇ ਪਾਏ ਹੋਏ ਜਿਨ੍ਹਾਂ ਕੁੜੀਆਂ ਨੇ, ਉਹਨਾਂ ਨੂੰ ਅਸੀਂ ਪੂਰੇ ਟਾਈਮ ਤੇ ਜਿਹੜੀ ਸ਼ਗਨ ਸਕੀਮ ਡਿਸਟ੍ਰੀਬਿਊਟ ਕਰ ਰਹੇ ਹਾਂ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਸਕੀਮ ਦਾ ਲਾਭ ਹਰ ਲੋੜਵੰਦ ਤੱਕ ਪਹੁੰਚੇ।
ਆਂਗਣਵਾੜੀ ਜਿਹੜੇ ਨੇ ਕਹਿੰਦੇ ਹੋਰ ਖੋਲੇ ਜਾ ਰਹੇ ਨੇ ਜੀ ਪੰਜਾਬ ਭਰ ਦੇ ਵਿੱਚ, ਕਿੰਨੇ ਕੁ ਹੋਰ ਖੁੱਲ੍ਹਣਗੇ?
ਅਸੀਂ ਤਕਰੀਬਨ 1400 ਆਂਗਣਵਾੜੀ ਸੈਂਟਰ ਨਵੇਂ ਬਣਾਉਣ ਜਾ ਰਹੇ ਹਾਂ ਔਰ ਜਿਹੜੇ ਪੁਰਾਣੇ ਜਿੱਥੇ ਕਿਤੇ ਰਿਪੇਅਰ ਦੀ ਲੋੜ ਹੈ, ਉਹਨੂੰ ਵੀ ਅਸੀਂ ਠੀਕ ਕਰਨ ਜਾ ਰਹੇ ਹਾਂ, ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਤਕਰੀਬਨ 200 ਕਰੋੜ ਤੋਂ ਉੱਪਰ ਅਸੀਂ।
ਕੋਈ ਇੱਥੇ ਕੰਮ ਕਰਨ ਵਾਲੀਆਂ ਔਰਤਾਂ ਦਾ ਕੋਈ ਵਧਾਇਆ ਜਾਊਗਾ ਜੀ ਕੋਈ?
ਬਿਲਕੁਲ ਜੀ, ਅਸੀਂ 3000 ਆਂਗਣਵਾੜੀ ਵਰਕਰਸ, ਹੈਲਪਰਸ ਭਰਤੀ ਕਰਨ ਜਾ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਭੈਣਾਂ ਦੇ ਵੀ ਅੱਗੋਂ ਬੈਨੀਫਿਟ ਬਾਰੇ ਸੋਚ ਰਹੇ ਹਾਂ।
ਮੈਡਮ, ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਊਗਾ।
ਤੁਹਾਡੇ
ਜਿੱਥੇ ਤੁਸੀਂ ਸਪੀਚ ਦੇ ਰਹੇ ਸੀ, ਉਹਦੇ ਅੱਗੇ ਬੋਰਡ ਲੱਗਿਆ ਹੋਇਆ, ਬੈਨਰ, ਉਹਦੇ ਤੇ ਹਿੰਦੀ ਜਾਂ ਪੰਜਾਬੀ ਦਾ ਇੱਕ ਸ਼ਬਦ ਵੀ ਹੈ।
ਦੇਖੋ ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਰਾਜ ਸਰਕਾਰਾਂ ਜੋ ਸਕੀਮਾਂ ਲਾਗੂ ਕਰਦੀਆਂ ਨੇ, ਕਈ ਵਾਰੀ ਸਕੀਮਾਂ ਜਿਹੜੀਆਂ ਨੇ ਉਹ ਸੈਂਟਰ ਦੀਆਂ ਵੀ ਵਿੱਚ ਹਿੱਸਾ ਹੁੰਦਾ। ਸੋ ਅਸੀਂ ਸਾਰਾ ਕੁਝ ਦੇਖ ਕੇ ਅਕੋਰਡਿੰਗ ਟੂ ਸਕੀਮ ਉਹਨੂੰ ਹਾਈਲਾਈਟ ਕਰਦੇ ਹਾਂ।
ਨਹੀਂ, ਉੱਪਰ
ਸੋ ਪੰਜਾਬੀ ਤੇ ਹਿੰਦੀ ਸਾਰਾ ਕੁਝ ਹੀ ਹੈ ਇਹਦੇ ਵਿੱਚ।
ਮੈਡਮ, ਇੱਕ
ਉੱਪਰ ਪੰਜਾਬੀ
ਪੰਜਾਬੀ ਦਾ ਸ਼ਬਦ ਵੀ ਨਹੀਂ ਉਸ
ਮੈਡਮ
ਸ਼ਬਦ ਵੀ ਹੈ ਨਹੀਂ,
ਬੈਨਰ ਤੇ,
ਮੈਡਮ ਮੈਡਮ।
ਉੱਪਰ ਲਿਖਿਆ ਜਾਣਾ ਚਾਹੀਦਾ ਇੱਕ।
ਜਦੋਂ ਕਿ ਪੰਜਾਬ ਦਾ ਬੈਨਰ ਹੈ ਜੀ।
ਦੇਖੋ, ਤੁਸੀਂ ਸਾਰੇ ਕਿਤੇ ਦੇਖ ਸਕਦੇ ਹੋ ਕਿ ਪੰਜਾਬੀ, ਕੋਈ ਹਿੰਦੀ ਬੋਲ ਵੀ ਨਹੀਂ ਰਿਹਾ ਤੇ ਪੰਜਾਬੀ 'ਚ ਹੀ ਅਸੀਂ ਗੱਲ ਕਰ ਰਹੇ ਹਾਂ
1000 ਰੁਪਏ ਕਦੋਂ ਪਾ ਰਹੇ ਆ ਉਹ?
ਮੈਮ, ਸਤਿ ਸ਼੍ਰੀ
1000।
ਤੇ ਗੱਲ 1000 ਰੁਪਈਆ ਵੀ ਬਹੁਤ ਜਲਦੀ ਦਊ।
ਅਕਾਲ ਜੀ। ਮੈਮ, ਮੈਂ ਕਹਿੰਦਾ।